ਸਤਿ ਸ਼੍ਰੀ ਅਕਾਲ ਜੀ। ਵਜਨ ਦੋ ਤਰੀਕਿਆਂ ਨਾਲ ਘਟਾਇਆ ਜਾ ਸਕਦਾ। ਜਿਹੜੇ ਬੰਦੇ ਜ਼ਿਆਦਾ ਮੋਟੇ ਆ, ਉਹਨਾਂ ਵਾਸਤੇ ਆ ਵੀਡੀਓ ਆ। ਆਪਾਂ ਹੈਲਦੀ ਕਹਿੰਦੇ ਆ, ਹੈਲਦੀ ਨਹੀਂ ਕਹਿ ਸਕਦੇ ਆਪਾਂ ਉਹਨਾਂ ਨੂੰ। ਮੋਟਾ ਹੋਣਾ ਹੈਲਦੀ ਨਹੀਂ ਹੁੰਦਾ। ਤੇ ਵੀਡੀਓ ਬਹੁਤ ਕੰਮ ਆਊਗੀ ਤੁਹਾਡੇ, ਧਿਆਨ ਨਾਲ ਸੁਣਿਓ। ਵਜਨ ਦੋ ਤਰੀਕਿਆਂ ਨਾਲ ਘਟਾਇਆ ਜਾਂਦਾ। ਇੱਕ ਹੁੰਦਾ ਆਪਾਂ ਫੈਟ ਲਾਸ ਕਰਦੇ ਆ, ਜਿਹੜਾ ਸਹੀ ਤਰੀਕਾ। ਦੂਜਾ ਤਰੀਕਾ ਜਿਹੜੇ ਸਾਰੇ ਵਰਤਦੇ ਆ, ਆਨਲਾਈਨ ਚੀਜ਼ਾਂ ਵੀ ਸੇਲ ਕਰਦੇ ਆ, ਉਹਦੇ ਵਾਸਤੇ ਉਹ ਹੁੰਦਾ ਤੁਹਾਡਾ ਭਾਰ ਘਟਾਉਣਾ, ਪਰ ਕਿਹੜੀਆਂ ਚੀਜ਼ਾਂ ਨਾਲ? ਤੁਹਾਡੇ ਸਰੀਰ 'ਚੋਂ ਜਿੰਨਾ ਤੁਹਾਡਾ ਵਾਟਰ ਆ ਹੋਲਡ, ਉਹ ਕੱਢ ਦੇਣਾ, ਤੁਹਾਡੇ ਗਲਾਈਕੋਜਨ ਸਟੋਰ ਆ ਜਿਹੜੇ ਡਿਪਲੀਟ ਕਰ ਦੇਣੇ, ਠੀਕ ਆ। ਤੇ ਉਹਦੇ 'ਚ ਤੁਹਾਡਾ ਮਸਲ ਲਾਸ ਵੀ ਹੁੰਦਾ। ਉਹਦੇ 'ਚ ਐਡੀ ਘੱਟ ਡਾਈਟ ਤੇ ਤੁਹਾਨੂੰ ਰੱਖਿਆ ਜਾਂਦਾ ਹੈਗਾ ਵੀ ਤੁਹਾਡਾ ਮਸਲ ਵੀ ਲਾਸ ਹੋਊਗਾ, ਉਹਦੇ 'ਚ ਹੈਲਥ ਇਸ਼ੂ ਆਉਣਗੇ ਤੁਹਾਨੂੰ, ਨਿਊਟ੍ਰੀਸ਼ਨ ਨਹੀਂ ਪ੍ਰੋਪਰ ਬੋਡੀ ਨੂੰ ਮਿਲਦਾ। ਜਿਹੜਾ ਸਹੀ ਤਰੀਕਾ ਗਾ ਵਜਨ ਘਟਾਉਣ ਦਾ, ਉਹ ਫੈਟ ਘਟਾਉਣਾ। ਇੱਕ ਮੰਥ 'ਚ 2 ਜਾਂ 3 ਕਿਲੋ ਫੈਟ ਸਹੀ ਘਟਦੀ ਹੈ ਸਹੀ ਡਾਈਟ ਨਾਲ। ਉਹਦੇ 'ਚ ਤੁਹਾਡੇ ਨਾਲ ਨਾਲ ਮਸਲ ਬਿਲਡ ਹੁੰਦੇ ਰਹਿੰਦੇ ਆ। ਜਿੰਨੇ ਤੁਹਾਡੇ ਮਸਲ ਬਿਲਡ ਹੋਣਗੇ, ਓਨਾ ਹੀ ਅਗਲੀ ਵਾਰੀ ਤੁਹਾਨੂੰ ਫੈਟ ਘਟਾਉਣ 'ਚ ਕੋਈ ਦਿੱਕਤ ਨਹੀਂ ਆਉਣੀ, ਕਿਉਂਕਿ ਮਸਲ ਜਿਵੇਂ ਜਿਵੇਂ ਬਣਦੇ ਆ, ਉਹ ਜਿਹਾ ਆਪਣਾ ਮੈਟਾਬੋਲਿਕ ਰੇਟ ਫਾਸਟ ਹੋ ਜਾਂਦਾ। ਜਦੋਂ ਤੁਸੀਂ ਫੈਟ ਲਾਸ ਕਰਕੇ ਮਸਲ ਬਿਲਡ ਕਰਦੇ ਆ, ਤਾਂ ਤੁਹਾਨੂੰ ਫਿਰ ਜਲਦੀ ਫੈਟ ਚੜ੍ਹਦੀ ਵੀ ਨਹੀਂ ਦੁਬਾਰਾ ਬੋਡੀ ਤੇ, ਕਿਉਂਕਿ ਤੁਹਾਡਾ ਮੈਟਾਬੋਲਿਕ ਰੇਟ ਫਾਸਟ ਹੋ ਜਾਂਦਾ, ਕਿਉਂਕਿ ਮਸਲਾਂ ਨੂੰ ਵੀ ਖੁਰਾਕ ਚਾਹੀਦੀ ਹੈ। ਫਿਰ ਜਿਵੇਂ ਤੁਸੀਂ ਜਦੋਂ ਤੁਹਾਡੇ ਮਸਲ ਨਹੀਂ ਹੁੰਦੇ, ਜਿਹੜੀ ਤੁਸੀਂ ਖੁਰਾਕ ਖਾਂਦੇ ਆ, ਉਹਨੇ ਇੰਨੇ ਤੁਹਾਡੇ ਮਸਲ ਤਾਂ ਹੁੰਦੇ ਨਹੀਂਗੇ। ਮਸਲ ਨੂੰ ਮੇਨਟੇਨ ਕਰਨ ਵਾਸਤੇ ਕੈਲਰੀ ਲੱਗਦੀ ਨਹੀਂ ਫਿਰ। ਫਿਰ ਜਿਹੜੀ ਉਹ ਕੈਲਰੀ ਆ, ਫੈਟ 'ਚ ਹੀ ਸਟੋਰ ਹੁੰਦੀ ਆ। ਸੋ ਜਿਹੜਾ ਵਜਨ ਘਟਾਉਣ ਦਾ ਸਹੀ ਤਰੀਕਾ, ਤੁਸੀਂ ਫੈਟ ਲਾਸ ਕਰੋ, ਨਾਲ ਨਾਲ ਮਸਲ ਬਿਲਡ ਕਰੋ, ਸਟਰੈਂਥ ਟ੍ਰੇਨਿੰਗ ਕਰੋ, ਤੇ ਉਹਨਾਂ ਚੱਕਰਾਂ 'ਚ ਨਾ ਪਾਓ ਜਿਹੜੇ ਚੀਜ਼ਾਂ ਸੇਲ ਕਰਦੇ ਆ ਆਨਲਾਈਨ, ਜਿਹੜੇ 8-8 ਕਿਲੋ ਘਟਾ ਦਿੰਦੇ ਆ ਇੱਕ ਮੰਥ 'ਚ। ਉਹ ਤੁਹਾਡੀ ਬੋਡੀ ਦਾ ਜਮਾਂ ਸਿਸਟਮ ਹਿਲਾ ਕੇ ਰੱਖ ਦੇਣਗੀਆਂ। ਪੋਟਾਸ਼ੀਅਮ, ਸੋਡੀਅਮ ਸਾਰਾ ਡਿਪਲੀਟ ਹੋ ਜੂ ਬੋਡੀ 'ਚੋਂ, ਕੜੱਲ ਪਿਆ ਕਰਨਗੇ, ਬੋਡੀ ਵੀਕ ਹੋ ਜੂ, ਸਕਿਨ ਤੁਹਾਡੀ ਜਮਾਂ ਐ ਲਟਕਿਆ ਕਰੂ, ਬੇਕਾਰ ਬੋਡੀ ਕਰ ਦੇਣਗੇ ਤੁਹਾਡੀ। ਸਹੀ ਤਰੀਕੇ ਨਾਲ ਫੈਟ ਲਾਸ ਕਰੋ। ਜੇ ਤੁਸੀਂ ਫੈਟ ਲਾਸ ਪਲਾਨ ਤਿਆਰ ਕਰਾਉਣਾ ਤਾਂ ਮੈਨੂੰ ਡੀਐਮ ਕਰ ਸਕਦੇ ਹੋ। ਧੰਨਵਾਦ।